ਝੂਠੇ ਮੁਕਾਬਲੇ ਤੋਂ ਬਾਅਦ ਪੁਲਿਸ ਨੇ ਗੁਲਸ਼ਨ ਕੁਮਾਰ ਅਤੇ ਤਿੰਨ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਇੱਕ ਦੂਜੇ ਦੇ ਉੱਤੇ ਸੁੱਟ ਇਕੱਠੀਆਂ ਫੂਕੀਆਂ ਸਨ। ਸੀਬੀਆਈ ਦੀ ਮੋਹਾਲੀ ਅਦਾਲਤ ਵੱਲੋਂ ਸਾਲ 1993 ਵਿੱਚ ਨੌਜਵਾਨ ਗੁਲਸ਼ਨ ਕੁਮਾਰ ਨੂੰ ਉਸ ਦੇ ਤਰਨ ਤਾਰਨ ਘਰੋਂ ਚੱਕ ਕੇ ਝੂਠੇ ਮੁਕਾਬਲੇ ਵਿੱਚ ਮਾਰਨ ਕਰਕੇ ਸਾਬਕਾ DIG ਦਿਲਬਾਗ ਸਿੰਘ ਨੂੰ 7 ਸਾਲ ਕੈਦ ਅਤੇ ਸਾਬਕਾ DSP ਗੁਰਬਚਨ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਅਤੇ ਜੁਰਮਾਨਾ ਸੁਣਾਇਆ। ਇਸ ਕੇਸ ਵਿੱਚ ਸ਼ਾਮਲ ਤਿੰਨ ਹੋਰ ਪੁਲਸੀਏ ਇੰਨਾ ਲੰਮਾ ਕੇਸ ਚੱਲਦਿਆਂ ਕੁਦਰਤੀ ਮੌਤ ਮਰ ਗਏ ਸਨ। ਸ਼੍ਰੀ ਚਮਨ ਲਾਲ ਜੀ ਨੇ ਫਲਾਂ ਦੀ ਰੇਹੜੀ ਲਾਉਂਦੇ ਆਪਣੇ ਜਵਾਨ ਪੁੱਤ ਗੁਲਸ਼ਨ ਕੁਮਾਰ ਦੇ ਸਰਕਾਰੀ ਕਤਲ ਲਈ 3 ਦਹਾਕੇ ਲੜਾਈ ਲੜੀ। ਸਰਕਾਰੀ ਡਰਾਵਿਆਂ ਅਤੇ ਲਾਲਚਾਂ ਨੂੰ ਨਕਾਰਦੇ ਰਹੇ, ਪਰ ਇਹ ਸਜ਼ਾ ਹੁੰਦੀ ਵੇਖਣ ਤੋਂ ਕੁਝ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਏ। ਮਗਰੋਂ ਗੁਲਸ਼ਨ ਕੁਮਾਰ ਦੇ ਭਰਾ ਨੇ ਖਾਲੜਾ ਮਿਸ਼ਨ ਨਾਲ ਮਿਲ ਕੇ ਪੈਰਵੀ ਜਾਰੀ ਰੱਖੀ। ਕੋਈ ਵੱਡੀ ਗੱਲ ਨਹੀਂ ਕਿ ਸੌਦਾ ਸਾਧ ਵਾਂਗ ਕੋਈ ਹੋਰ ਅਦਾਲਤ ਇਹਨਾਂ ਬੁੱਚੜਾਂ ਨੂੰ ਬਰੀ ਕਰ ਦੇਵੇ, ਪਰ ਸਵਰਗਵਾਸੀ ਸ਼੍ਰੀ ਚਮਨ ਲਾਲ ਜੀ ਦੀ ਦ੍ਰਿੜਤਾ ਹਮੇਸ਼ਾ ਜ਼ੁਲਮ ਖਿਲਾਫ ਲੜਨ ਲਈ ਬਲ ਬਖਸ਼ਦੀ ਰਹੇਗੀ। DIG ਦਿਲਬਾਗ ਸਿੰਘ ਅਤੇ DSP ਗੁਰਬਚਨ ਸਿੰਘ ਵੱਲੋਂ ਝੂਠੇ ਮੁਕਾਬਲੇ ਵਿੱਚ ਮਾਰੇ ਗਏ ਗੁਲਸ਼ਨ ਕੁਮਾਰ ਦੇ ਪਰਿਵਾਰ ਨੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਸਹਿਯੋਗ ਨਾਲ 31 ਸਾਲ ਇਨਸਾਫ ਦੀ ਲੜਾਈ ਲੜੀ। ਦੁਖਦਾਈ ਗੱਲ ਇਹ ਹੈ ਕਿ 1947 ਦੀ ਵੰਡ ਵਿੱਚ ਵੀ ਪਰਿਵਾਰ ਨੇ ਆਪਣੇ ਪਰਿਵਾਰ ਦੇ 31 ਮੈਂਬਰ ਗੁਆ ਦਿੱਤੇ ਸਨ। ਗੁਲਸ਼ਨ ਕੁਮਾਰ ਦੇ ਪਿਤਾ ਚਮਨ ਲਾਲ ਅਤੇ ਭਰਾ ਪ੍ਰਵੀਨ ਕੁਮਾਰ ਦੀ 31 ਸਾਲ ਦੀ ਲੰਬੀ ਸੁਣਾਈ ਦੌਰਾਨ ਮੌਤ ਹੋ ਗਈ ਸੀ। ਗੁਲਸ਼ਨ ਕੁਮਾਰ, ਜੋ ਕਿ ਸਬਜ਼ੀ ਰੇਹੜੀ ਦਾ ਕੰਮ ਕਰਦਾ ਸੀ, ਨੇ ਬਲਵੰਤ ਸਿੰਘ ਵੱਲੋਂ ਇਲਾਕੇ ਦੀਆਂ ਕੁੜੀਆਂ ਨਾਲ ਛੇੜਛਾੜ ਕਰਨ ਤੋਂ ਇਤਰਾਜ਼ ਜਤਾਇਆ ਸੀ। ਬਲਵੰਤ ਸਿੰਘ, ਜੋ ਕਿ ਵਕੀਲ ਸੀ, ਨੇ ਗੁਲਸ਼ਨ ਕੁਮਾਰ ਨੂੰ ਧਮਕੀ ਦਿੱਤੀ ਸੀ ਕਿ ਉਹ ਉਸ ਨੂੰ ਸਬਕ ਸਿਖਾ ਦੇਵੇਗਾ, ਕਿਉਂਕਿ ਦਿਲਬਾਗ ਸਿੰਘ ਉਸ ਦਾ ਸਕੂਲੀ ਸਾਥੀ ਸੀ। 22 ਜੂਨ 1993 ਨੂੰ ਦਿਲਬਾਗ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਉਹਨਾਂ ਦੇ ਘਰ ਆਈ ਅਤੇ ਗੁਲਸ਼ਨ ਕੁਮਾਰ ਦੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹ ਦੋਸ਼ ਲਗਾ ਰਹੇ ਸਨ ਕਿ ਉਹਨਾਂ ਨੇ ਕੁਝ ਸਮਾਨ ਚੋਰੀ ਕੀਤਾ ਹੈ। ਪਰ ਇਸ ਦੇ ਬਜਾਏ ਪੁਲਿਸ ਪਾਰਟੀ ਨੇ ਪਰਿਵਾਰ ਦੇ 457 ਰੁਪਏ ਅਤੇ ਕੁਝ ਸੋਨੇ ਦੀਆਂ ਮੁੰਦਰੀਆਂ ਵੀ ਚੋਰੀ ਕਰ ਲਈਆਂ, ਜੋ ਪਰਿਵਾਰ ਨੇ ਗੁਲਸ਼ਨ ਕੁਮਾਰ ਦੇ ਵਿਆਹ ਲਈ ਰੱਖੀਆਂ ਸਨ, ਜੋ ਕਿ 3 ਦਿਨਾਂ ਵਿੱਚ ਹੋਣ ਵਾਲਾ ਸੀ।
ਚਮਨ ਲਾਲ 22 ਜੂਨ ਤੋਂ 22 ਜੁਲਾਈ ਤੱਕ ਪੁਲਿਸ ਹਿਰਾਸਤ ਵਿੱਚ ਗੁਲਸ਼ਨ ਕੁਮਾਰ ਨੂੰ ਮਿਲਣ ਜਾਂਦਾ ਰਿਹਾ, ਕਿਉਂਕਿ ਪੁਲਿਸ ਉਸ ਦੀ ਰਿਹਾਈ ਲਈ 2 ਲੱਖ ਰੁਪਏ ਦੀ ਮੰਗ ਕਰ ਰਹੀ ਸੀ। ਪਰ ਜਦੋਂ 22 ਜੁਲਾਈ ਨੂੰ ਗੁਲਸ਼ਨ ਕੁਮਾਰ ਖਾਣਾ ਨਹੀਂ ਨਿਗਲ ਸਕਿਆ, ਕਿਉਂਕਿ ਉਸ ਦੀ ਸਿਹਤ ਵਿਗੜ ਗਈ ਸੀ, ਇਸ ਲਈ ਚਮਨ ਲਾਲ ਚਾਹ ਲੈਣ ਘਰ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤਾਂ ਡਿਊਟੀ ਤੇ ਤਾਇਨਾਤ ਪੁਲਿਸ ਮੁਲਾਜ਼ਮ ਨੇ ਉਸ ਨੂੰ ਕਿਹਾ ਕਿ ਹੁਣ ਚਾਹ ਪਿਉਣ ਦੀ ਕੋਈ ਲੋੜ ਨਹੀਂ ਹੈ ਅਤੇ ਇਸ ਦੀ ਬਜਾਏ ਉਸ ਦੇ ਅੰਤਿਮ ਦਰਸ਼ਨ ਕਰਨ ਲਈ ਹਸਪਤਾਲ ਜਾਣ ਦੀ ਸਲਾਹ ਦਿੱਤੀ। ਹਸਪਤਾਲ ਵਿੱਚ ਡਿਊਟੀ ਤੇ ਮੌਜੂਦ ਡਾਕਟਰ ਕਰਨੈਲ ਕੌਰ ਨੇ ਗੁਲਸ਼ਨ ਅਤੇ ਚਮਨ ਲਾਲ ਨੂੰ ਪਛਾਣ ਲਿਆ, ਕਿਉਂਕਿ ਉਹ ਉਹਨਾਂ ਤੋਂ ਸਬਜ਼ੀ ਖਰੀਦਦੀ ਸੀ। ਉਸਨੇ ਉਸ ਨੂੰ ਦੱਸਿਆ ਕਿ ਉਸਨੇ ਹੁਣੇ ਹੀ ਗੁਲਸ਼ਨ ਕੁਮਾਰ ਦਾ ਪੋਸਟਮਾਰਟਮ ਕੀਤਾ ਸੀ ਅਤੇ ਅੱਗੇ ਉਸ ਦੀ ਮੌਤ ਦਾ ਕਾਰਨ ਪੁਲਿਸ ਮੁਕਾਬਲੇ ਵਿੱਚ ਮੌਤ ਵਜੋਂ ਦਰਜ ਕੀਤਾ ਗਿਆ ਸੀ। ਪਰ ਹਸਪਤਾਲ 'ਚ ਡਿਊਟੀ ਤੇ ਮੌਜੂਦ ਪੁਲਿਸ ਵਾਲਿਆਂ ਨੇ ਚਮਨ ਲਾਲ ਨੂੰ ਕੁੱਟ-ਕੁੱਟ ਕੇ ਹਸਪਤਾਲ ਤੋਂ ਭਜਾ ਦਿੱਤਾ। ਪਰ ਫਿਰ ਵੀ ਚਮਨ ਲਾਲ ਪੁਲਿਸ ਪਾਰਟੀ ਦਾ ਪਿੱਛਾ ਕਰਕੇ ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਵੱਲ ਗਿਆ। ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਵਿਖੇ ਪੁਲਿਸ ਪਾਰਟੀ ਨੇ ਥੋੜ੍ਹੀਆਂ ਜਿਹੀਆਂ ਲੱਕੜਾਂ ਅਤੇ ਰਬੜ ਦੇ ਕੁਝ ਪੁਰਾਣੇ ਟਾਇਰਾਂ ਨੂੰ ਇਕੱਠਾ ਕਰਕੇ ਪਹਿਲਾਂ ਗੁਲਸ਼ਨ ਕੁਮਾਰ ਦੀ ਦੇਹ ਨੂੰ ਚਿਤਾ ਤੇ ਰੱਖਿਆ। ਉਸ ਦੇ ਉੱਪਰ ਦੋ ਭਰਾਵਾਂ ਕਰਨੈਲ ਸਿੰਘ ਅਤੇ ਜਰਨੈਲ ਸਿੰਘ ਦੀਆਂ ਲਾਸ਼ਾਂ ਰੱਖ ਦਿੱਤੀਆਂ ਅਤੇ ਫਿਰ ਹਰਜਿੰਦਰ ਸਿੰਘ ਦੀ ਦੇਹ ਵੀ ਸਿਖਰ ਤੇ ਰੱਖ ਉੱਤੋਂ ਉੱਪਰ ਮਿੱਟੀ ਦਾ ਤੇਲ ਛਿੜਕ ਕੇ ਲਾਸ਼ਾਂ ਨੂੰ ਅੱਗ ਲਗਾ ਦਿੱਤੀ। ਫਿਰ ਜਦੋਂ ਉਹਨਾਂ ਨੇ ਚਮਨ ਲਾਲ ਨੂੰ ਦੇਖਿਆ ਤਾਂ ਉਹਨਾਂ ਨੇ ਉਸ ਨੂੰ ਭੱਜਣ ਲਈ ਕਿਹਾ, ਨਹੀਂ ਤਾਂ ਉਸ ਨੂੰ ਵੀ ਮਾਰਨ ਅਤੇ ਸਾੜ ਦੇਣ ਦੀ ਧਮਕੀ ਦਿੱਤੀ। ਬਾਅਦ ਵਿੱਚ ਪੁਲਿਸ ਨੇ ਚਮਨ ਲਾਲ ਦੀ ਮਾੜੀ ਆਰਥਿਕ ਹਾਲਤ ਨੂੰ ਧਿਆਨ ਵਿੱਚ ਰੱਖਦਿਆਂ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਚਮਨ ਲਾਲ ਨੂੰ ਸਲਾਮ ਹੈ ਕਿ ਉਹ ਨਿਡਰ ਹੋ ਕੇ ਆਪਣੇ ਪੁੱਤਰ ਗੁਲਸ਼ਨ ਕੁਮਾਰ ਦੀ ਮੌਤ ਅਤੇ ਇਨਸਾਫ ਦੀ ਮੰਗ ਵਿੱਚ ਨਿਡਰ ਹੋ ਕੇ ਖੜ੍ਹਾ ਰਿਹਾ। ਬਾਅਦ ਵਿੱਚ ਉਹਨਾਂ ਦੇ ਬਾਕੀ ਪਰਿਵਾਰ ਨੇ ਵੀ ਇਹੀ ਸਿਰੜ ਦਿਖਾਇਆ।
ਸੈਂਟਰ ਗਵਰਨਮੈਂਟ ਤੋਂ ਪੁੱਛੋ। ਜਦੋਂ 1988 ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ SHO level ਤੱਕ ਮੀਟਿੰਗ ਕਰੀ ਸੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਛ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ 1997 ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ 'ਚ ਪਹੁੰਚੇ ਸੀਗੇ, ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾਂ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨੂੰ ਕਿਉਂ ਮਾਰਿਆ ਜੀ ਤੁਸੀਂ?
ਜਿਹੜੀ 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 ਗੱਲ ਪੁੱਛਣ ਵਾਲੀ ਆ, ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਅਸੀਂ ਡਿਫੈਂਸ ਦਿੱਤੀ ਹੈ, ਅਸੀਂ ਡਿਫੈਂਸ ਦਿੱਤੀ ਹੈ। ਅਸੀਂ ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਹਾਂ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਕਿ ਪੰਜਾਬ ਪੁਲਿਸ ਦੇ ਸੁਸਾਈਡ ਕਰ ਰਹੇ ਹੈ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ੍ਹ ਨੂੰ ਇੱਥੇ ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਇਹਦੇ ਵਿੱਚ ਸੋਚਾਂਗੇ। ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਹਾਂ ਬਿਲਕੁਲ, ਅਜੇ ਵੀ ਜਿਹੜੇ DSP Dilbag Singh ਤੇ ਐਸਐਚਓ ਗੁਰਬਚਨ ਸਿੰਘ ਨੂੰ ਵੱਡੀ ਸਜ਼ਾ ਸੁਣਾਈ ਹੈ, ਜਿਹਦੇ ਵਿੱਚ।